ਆਪਣੀਆਂ ਮੰਗਾਂ ਨੂੰ ਲੈ ਕੇ ਵਾਟਰ ਸਪਲਾਈ ਅਤੇ ਸੈਨੀਟੇਸ਼ਨ ਕੰਟਰੈਕਟ ਵਰਕਰਾਂ ਵੱਲੋਂ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੇ ਸ਼ਹਿਰ ਕਾਦੀਆਂ ਵਿੱਚ ਲਗਾਇਆ ਗਿਆ ਧਰਨਾ। ਪ੍ਰਸ਼ਾਸਨ ਨੇ ਸੱਤ ਜਨਵਰੀ ਸਵੇਰੇ ਸਾਢੇ ਨੌਂ ਵਜੇ ਕੈਬਨਿਟ ਮੰਤਰੀ ਵੱਲੋਂ ਲਿਖ ਕੇ ਵੀ ਦਿੱਤਾ ਗਿਆ। ਵਰਕਰਾਂ ਨੇ ਚੇਤਾਵਨੀ ਦਿੱਤੀ, ਜੇਕਰ ਸੱਤ ਜਨਵਰੀ ਦੀ ਮੀਟਿੰਗ ਦਾ ਕੋਈ ਵੀ ਨਤੀਜਾ ਨਾ ਨਿਕਲਿਆ ਤਾਂ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਪੰਜ ਮੰਤਰੀਆਂ ਦੀ ਸਬ ਕਮੇਟੀ ਵਿੱਚ ਸ਼ਾਮਲ ਮੰਤਰੀਆਂ ਦੇ ਘਰਾਂ ਨੂੰ ਘੇਰਾ ਵੀ ਪਾਉਣਗੇ ਤੇ ਨਾਲ ਹੀ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਲੀਡਰਾਂ ਨੂੰ ਪੰਜਾਬ ਦੇ ਪਿੰਡਾਂ ਵਿੱਚੋਂ ਵੀ ਭਜਾਇਆ ਜਾਵੇਗਾ। ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਵਰਕਰਾਂ ਨੇ ਕਿਹਾ ਕਿ ਉਹ ਪਿਛਲੇ ਕਰੀਬ ਪੰਦਰਾਂ ਸਾਲਾਂ ਤੋਂ ਠੇਕੇ ਤੇ ਕੰਮ ਕਰਦੇ ਆ ਰਹੇ ਹਨ, ਪਰ ਪੱਕੇ ਕਰਨ ਦੀਆਂ ਮੰਗਾਂ ਕਈ ਵਾਰ ਸਰਕਾਰ ਅੱਗੇ ਰੱਖ ਵੀ ਚੁੱਕੇ ਹਨ, ਪਰ ਸਰਕਾਰ ਹਮੇਸ਼ਾ ਉਹਨਾਂ ਦੀਆਂ ਗੱਲਾਂ ਨੂੰ ਟਾਲਦੀ ਹੀ ਆ ਰਹੀ ਹੈ। P C N news T V ਤੋਂ ਪੱਤਰਕਾਰ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਹੇਰਾ ਫੇਰੀ ਨੈਟ ਵਰਕਰ ਯੂਨੀਅਨ ਰਜਿਸਟਰ ਨੰਬਰ ਇਕੱਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਕੱਤੀ ਨੰਬਰ ਯੂਨੀਅਨ ਜਿੰਦਾਬਾਦ।
ਹਾਂਜੀ ਭਾਜੀ, ਅੱਜ ਦਾ ਜਿਹੜਾ ਧਰਨਾ ਲਾਇਆ, ਇਹਦੀ ਮੁੱਖ ਮੰਗ ਕੀ ਸੀ ਇਹਦੇ 'ਚ?
ਸਾਡਾ ਜਿਹੜਾ ਅੱਜ ਦਾ ਧਰਨਾ ਲਾਇਆ, ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ ਮੰਗ ਸੀ ਸਾਡੀ। ਗਿਆਰਾਂ ਪਹਿਲਾ ਮਹੀਨਾ ਦੋ ਹਜ਼ਾਰ ਅਠਾਰਾਂ ਦੀ ਪ੍ਰਪੋਜ਼ਲ ਬਣੀ ਆ ਸਾਨੂੰ ਮਹਿਕਮੇ 'ਚ ਕੰਟਰੈਕਟ ਤੇ ਕਰਨ ਦੀ। ਉਦੋਂ ਮੰਤਰੀ ਬਾਜਵਾ ਸੀ ਹੁੰਦੇ ਸੀ ਜਲ ਸਪਲਾਈ ਮੰਤਰੀ, ਤੇ ਹੁਣ ਸਬ ਕਮੇਟੀ ਦੇ ਕੱਚੇ ਮੁਲਾਜ਼ਮ ਪੱਕੇ ਕਰਨ ਦੇ ਚੇਅਰਮੈਨ ਨੇ। ਇਹ ਕਮੇਟੀ ਦੇ ਵਿੱਚ ਅਸੀਂ ਮੰਗ ਕਰਨ ਆਏ ਸੀ ਇਹਨਾਂ ਕੋ ਵੀ ਸਾਡੀਆਂ ਜਿਹੜੀ ਇਹ ਪ੍ਰਪੋਜ਼ਲ ਆ ਉਹ ਸਾਡੀ ਲਾਗੂ ਕੀਤੀ ਜਾਵੇ, ਪਰ ਬਾਜਵਾ ਸਾਹਿਬ ਨੇ ਕਈ ਮੀਟਿੰਗਾਂ ਸਾਡੇ ਨਾਲ ਕਰ ਲਈਆਂ, ਨਹੀਂ ਲਾਗੂ ਕੀਤੀ। ਅੱਜ ਅਸੀਂ ਕੋਠੀ ਦਾ ਘਿਰਾਓ ਕੀਤਾ ਚਾਰ ਜ਼ਿਲ੍ਹਿਆਂ ਵੱਲੋਂ, ਚਾਰ ਪੰਜ ਜ਼ਿਲ੍ਹੇ ਸਾਡੇ ਅੱਜ ਕੋਠੀ ਦਾ ਘਿਰਾਓ ਕਰਨ ਆਏ ਆ, ਤੇ ਕੋਠੀ ਦੇ ਘਿਰਾਓ ਤੋਂ ਬਾਅਦ ਆ ਸਾਡੇ ਨਾਲ ਅੱਜ ਫਿਰ ਮੀਟਿੰਗ ਫਿਕਸ ਕੀਤੀ ਆ ਸਾਢੇ ਨੌ ਵਜੇ ਸੱਤ ਤਰੀਕ ਦੀ ਉਹਨਾਂ ਦੇ ਸਰਕਾਰੀ ਕੋਠੀ ਦੇ ਰਿਹਾਇਸ਼ ਦੇ ਅੱਗੇ। ਅਸੀਂ ਉੱਥੇ ਮੰਗ ਕਰਾਂਗੇ ਵੀ ਜਿਹੜੀ ਪ੍ਰਪੋਜ਼ਲ ਤੁਸੀਂ ਬਣਾਈ ਸੀ ਉਸੇ ਪ੍ਰਪੋਜ਼ਲ ਨੂੰ ਸਾਡੀ ਜਲ ਸਪਲਾਈ ਡਿਪਾਰਟਮੈਂਟ 'ਚ ਲਾਗੂ ਕੀਤਾ ਜਾਵੇ। ਜੇਕਰ ਨਹੀਂ ਲਾਗੂ ਕਰਦੇ ਤੇ ਸਾਡਾ ਗਿਆਰਾਂ ਤਰੀਕ ਨੂੰ ਬਠਿੰਡੇ ਮਨਪ੍ਰੀਤ ਕੋਠੀ ਦਾ ਘਿਰਾਓ ਆ, ਤੇ ਉੱਨੀ ਤਰੀਕ ਨੂੰ ਬ੍ਰਹਮਿੰਦਰ ਦੀ ਕੋਠੀ ਦਾ ਘਿਰਾਓ ਆ, ਤੇ ਛੱਬੀ ਜਨਵਰੀ ਨੂੰ ਜਿੱਦਣ ਲੋਕ ਇਹ ਕਹਿੰਦੇ ਵੀ ਸੰਵਿਧਾਨ ਲਾਗੂ ਕੀਤਾ ਸੀ ਅਸੀਂ, ਉਹ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਹੋਈਆਂ, ਸਰ ਕਿਸੇ ਨੂੰ ਸਰਕਾਰੀ ਅਦਾਰੇ ਵੇਚਣ ਲੱਗੇ ਹੋਏ ਆ, ਨੌਕਰੀਆਂ ਕਿਸੇ ਨੂੰ ਦਿੰਦੇ ਨਹੀਂ, ਕਿਸਾਨੀ ਬਰਬਾਦ ਕਰ ਰਹੇ ਆ, ਆਪਣੇ ਮਜ਼ਦੂਰ ਬਰਬਾਦ ਕਰ ਰਹੇ ਆ। ਉਸ ਸੰਵਿਧਾਨ ਵਾਲੇ ਦਿਨ ਜਿੱਥੇ ਇਹ ਝੰਡੇ ਚੜਾਉਣਗੇ, ਅਸੀਂ ਉਸ ਦਿਨ ਆਪਦਾ ਚੰਨੀ ਦੀ ਕੋਠੀ ਛੱਬੀ ਜਨਵਰੀ ਨੂੰ ਘਿਰਾਓ ਕਰਕੇ ਮੰਗ ਕਰਾਂਗੇ ਵੀ ਸਾਰੇ ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਬੰਦ ਕਰੋ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ।
ਕਰੀਬ ਕਰੀਬ ਚਾਰ ਸਾਲ ਬੀਤਣ ਨੂੰ ਹੈਗੇ ਆ ਔਰ ਚੋਣਾਂ ਦਾ ਜਿਹੜਾ ਬਿਗਲ ਵੱਜਣ ਵਾਲਾ ਹੀ ਹੈ, ਤੁਹਾਨੂੰ ਲੱਗਦਾ ਕਿ ਇਹ ਤੁਹਾਨੂੰ ਤੁਹਾਡੀ ਮੰਗ ਜਿਹੜੀ ਮੰਨਣਗੇ?
ਅਸੀਂ ਕਹਿੰਦੇ ਵੀ ਜੋ ਵੀ ਮੰਗ ਮੰਨਣੀ ਹੈ ਸੰਘਰਸ਼ ਦੇ ਜ਼ੋਰ ਤੇ ਮੰਨਣੀ ਹੈ, ਚਾਹੇ ਪਿਛਲਾ ਦੌਰ ਸੀ ਚਾਹੇ ਚੋਣਾਂ ਦਾ ਦੌਰ ਹੋਵੇ। ਲਾਰੇ ਲੱਪਿਆਂ ਨਾਲ ਚੋਣਾਂ ਕੱਢਣੀਆਂ ਚਾਹੁੰਦੇ ਆ, ਪਰ ਉਹ ਐਤਕੀ ਨਹੀਂ ਹੋਣਾ। ਜਿੱਦਾਂ ਕਿਸਾਨ ਜਥੇਬੰਦੀਆਂ ਇਹਨਾਂ ਨੂੰ ਪਿੰਡਾਂ 'ਚੋਂ ਭਜਾਉਂਦੀਆਂ, ਆਈਂ ਅਸੀਂ ਵੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿਹੜਾ ਪੰਜਾਬ ਬਣਾਇਆ, ਆਈਂ ਇਹਨਾਂ ਨੂੰ ਪਿੰਡਾਂ 'ਚੋਂ ਭਜਾਵਾਂਗੇ। ਜੇਕਰ ਇਹ ਸਾਡੀਆਂ ਨਹੀਂ ਸੋਚਦੇ ਤੇ ਅਸੀਂ ਇਹਨਾਂ ਦਾ ਨਹੀਂ ਸੋਚਦੇ, ਇਹਨਾਂ ਨੂੰ ਬਰੰਗ ਚਿੱਠੀ ਤਰ੍ਹਾਂ ਪਿੰਡਾਂ 'ਚੋਂ ਮੋੜਾਂਗੇ ਐਤਕੀ।
ਕਰਾਓ ਭਾਜੀ। ਸਰ, ਅ, ਅੱਜ ਜਿਹੜਾ ਘਿਰਾਵ ਕੀਤਾ ਗਿਆ, ਕੀ ਸਿੱਟਾ ਨਿਕਲਿਆ ਜੀ?
ਘਿਰਾਓ ਜਿਹੜਾ ਕੀਤਾ ਗਿਆ, ਜਲ ਸਪਲਾਈ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਇਹ ਕੰਟਰੈਕਟ ਬੇਸ ਦੇ ਉੱਤੇ ਜਿਹੜੇ ਸਰਕਾਰ ਵੱਲੋਂ ਰੱਖੇ ਹੋਏ ਆ, ਇਹਨਾਂ ਨੇ ਆਪਣੀ ਮੰਗ ਜਿਹੜੀ ਹੈਗੀ ਆ ਉਹ ਅੱਜ ਮੰਗ ਰੱਖੀ ਹੋਈ ਸੀ ਵੀ ਸਾਨੂੰ ਜਿਹੜਾ ਆ ਸਾਡੀਆਂ ਮੰਗਾਂ ਜਿਹੜੀਆਂ ਆ ਇਹ ਸਾਡੇ ਡਿਪਾਰਟਮੈਂਟ ਤੇ ਜਿਹੜੀਆਂ ਪਹੁੰਚਾਈਆਂ ਜਾਣ। ਔਰ ਇਹ ਅੱਜ ਦਾਣਾ ਮੰਡੀ ਤੋਂ ਲੈ ਕੇ ਮੰਤਰੀ ਸਾਹਿਬ ਦੀ ਕੋਠੀ ਤੱਕ ਜਿਹੜਾ ਆਪਣਾ ਇੱਧਰ ਲੈ ਕੇ ਆਏ ਸੰਘਰਸ਼ ਨੂੰ, ਔਰ ਅਸੀਂ ਇੱਥੇ ਆ ਕੇ ਇਹਨਾਂ ਦਾ ਮੰਗ ਪੱਤਰ ਲੈਣ ਨੂੰ ਕਿਹਾ ਵਾਸਤੇ, ਪਰ ਇਹਨਾਂ ਨੇ ਕਿਹਾ ਸੀ ਵੀ ਸਾਡੀ ਜਿਹੜੀ ਹੈ ਮੰਗ ਹੈ ਉਹ ਸਰਦਾਰ ਤ੍ਰਿਪਤ ਰਜਿੰਦਰ ਬਾਜਵਾ ਜੀ ਉਹਨਾਂ ਦੇ ਨਾਲ ਸਾਨੂੰ ਟਾਈਮ ਲੈ ਕੇ ਦਿੱਤਾ ਜਾਵੇ, ਤੇ ਸਾਡੇ ਡਿਪਾਰਟਮੈਂਟ ਜਿਹੜੇ ਸਾਡਾ ਮੰਤਰੀ ਸਾਹਿਬਾਨ ਉਹਨਾਂ ਦੇ ਰਜ਼ੀਆ ਸੁਲਤਾਨ ਮੈਡਮ ਜੀ ਹੈ, ਉਹਨਾਂ ਨਾਲ ਵੀ ਟਾਈਮ ਲੈ ਕੇ ਦਿੱਤਾ ਜਾਵੇ। ਔਰ ਫਿਰ ਮੈਂ ਖੁਦ ਮੰਤਰੀ ਸਾਹਿਬ ਨਾਲ ਗੱਲ ਹੋਈ ਹੈ ਔਰ ਉਹਨਾਂ ਨੇ ਇਹਨਾਂ ਨੂੰ ਪਰਸੋਂ ਦਾ ਟਾਈਮ ਦਿੱਤਾ, ਜਿਹੜਾ ਕਿ ਉੱਥੇ ਮੈਡਮ ਨਾਲ ਤੇ ਉਹ ਇਹਨਾਂ ਨਾਲ ਵੀ ਯੂਨੀਅਨ ਦੇ ਨੁਮਾਇੰਦੇ ਪੰਜ ਜਿਹੜੇ ਆ ਉਹ ਕਹਿੰਦੇ ਚੰਡੀਗੜ੍ਹ ਸਵੇਰੇ ਸਾਢੇ ਨੌ ਵਜੇ ਆ ਜਾਓ, ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ ਉਹ ਉੱਥੇ ਆਪਣੇ ਕੋਲ ਬੈਠ ਕੇ ਇਹਨਾਂ ਦੀਆਂ ਜਿਹੜੀਆਂ ਉਹ ਡਿਸਾਈਡ ਕੀਤੀਆਂ ਜਾਣਗੀਆਂ।